ਬਹੁਤ ਵੱਡਾ ਸਾਡੇ ਲਈ ਇਹ ਮੌਕਾ ਕਿ ਸਾਢੇ ਤਿੰਨ ਸੌ ਸ਼ਹੀਦੀ ਸ਼ਤਾਬਦੀ ਸਮਾਗਮ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਨਗਰ ਕੀਰਤਨ ਜਿਹੜਾ ਕਿ ਅਸਾਮ ਤੋਂ ਚੱਲਿਆ ਜੀ ਢੋਕਾ ਸਾਹਿਬ ਗੁਰੂ ਘਰ ਤੋਂ, ਔਰ ਇਹ ਕਈ ਸਟੇਟਾਂ 'ਚ ਹੁੰਦਾ ਹੋਇਆ ਪੰਜਾਬ ਦੇ ਵਿੱਚ ਪਹੁੰਚਿਆ ਜੀ, ਹਰੇਕ ਜ਼ਿਲ੍ਹੇ ਦੇ ਵਿੱਚ ਜਾ ਰਿਹਾ। ਅੱਜ ਨਾਭਾ ਦੇ ਵਿੱਚ ਰਾਤ ਇੱਥੇ ਪਹੁੰਚ ਗਏ ਸੀਗੇ ਤੇ ਆਰਾਮ ਕਰਨ ਤੋਂ ਬਾਅਦ ਹੁਣ ਅੱਗੇ ਚਾਲੇ ਪਾਏ ਨੇ ਜੀ, ਅੱਗੇ ਪਟਿਆਲੇ ਜਾ ਰਿਹਾ। ਤੇ ਜੀ ਆਇਆਂ ਨੂੰ ਸਾਰੀ ਸੰਗਤ ਨੂੰ। ਔਰ ਗੁਰੂ ਸਾਹਿਬ ਦਾ ਜਿਹੜਾ ਸੰਦੇਸ਼ ਹੈ ਜੀ, ਉਹਨਾਂ ਦੀ ਕੁਰਬਾਨੀ ਜਿਹੜੀ ਹੈ ਉਹ ਸਰਬ ਧਰਮ ਲਈ ਜਿਹੜੀ ਹੈ ਉਹਨਾਂ ਨੇ ਕੁਰਬਾਨੀ ਦਿੱਤੀ ਹੈ। ਔਰ ਗੁਰੂ ਸਾਹਿਬ ਦੀ ਕੁਰਬਾਨੀ ਜਿਹੜੀ ਹੈ ਦੁਨੀਆ ਦੇ ਵਿੱਚ ਐਸੀ ਕੋਈ ਉਦਾਹਰਨ ਨਹੀਂ ਹੈ ਕਿ ਕਿਸੇ ਨੇ ਕਿਸ ਤਰ੍ਹਾਂ ਦੀ ਕੁਰਬਾਨੀ ਦਿੱਤੀ ਹੋਵੇ ਕਿਸੇ ਦੇ ਅਕੀਦੇ ਨੂੰ, ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ। ਜਦੋਂ ਹਿੰਦੂ ਭਰਾ ਜੰਮੂ ਕਸ਼ਮੀਰ ਦੇ ਇਕੱਠੇ ਹੋ ਕੇ ਗਏ ਕਿ ਗੁਰੂ ਸਾਹਿਬ ਸਾਡੇ ਧਰਮ ਨੂੰ ਤਬਦੀਲ ਕੀਤਾ ਜਾ ਰਿਹਾ, ਔਰੰਗਜ਼ੇਬ ਸਾਡੇ ਤੇ ਜ਼ੁਲਮ ਕਰ ਰਿਹਾ, ਤਾਂ ਗੁਰੂ ਸਾਹਿਬ ਦੀ ਉਹ ਕੁਰਬਾਨੀ ਜਿਹੜੀ ਹੈ ਉਹਨਾਂ ਨੂੰ ਬਚਾਉਣ ਲਈ ਉਹਦਾ ਜ਼ਿਕਰ ਜਿਹੜਾ ਜੀ ਐਡਾ ਵੱਡਾ ਹੈ ਕਿ ਕਿਤੇ ਵੀ ਦੁਨੀਆ ਦੇ ਕਿਸੇ ਵੀ ਇਤਿਹਾਸ ਦੇ ਵਿੱਚ ਏਡੀ ਵੱਡੀ ਕੁਰਬਾਨੀ ਜਿਹੜੀ ਹੈ ਉਹ ਕਿਤੇ ਵੀ ਨਜ਼ਰ ਨਹੀਂ ਆਉਂਦੀ। ਪੂਰਾ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਜੀ ਉਹ ਸਰਬੰਸਦਾਨੀ ਇਸੇ ਕਰਕੇ ਕਿਹਾ ਜਾਂਦਾ। ਗੁਰੂ ਦਾ ਪੂਰਾ ਪਰਿਵਾਰ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਾਹਿਬਜ਼ਾਦੇ ਸਾਰੇ ਜਿਹੜੇ ਸ਼ਹੀਦ ਹੋਏ ਆਪਣੀ ਕੌਮ ਲਈ, ਆਪਣੇ ਅਕੀਦੇ ਵਾਸਤੇ, ਆਪਣੇ ਧਰਮ ਵਾਸਤੇ, ਦੂਜੇ ਨੂੰ ਬਚਾਉਣ ਵਾਸਤੇ। ਤੇ ਅੱਜ ਨਾਭਾ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ। ਬਹੁਤ ਸਾਰੀਆਂ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਜਿਹੜੀਆਂ ਨੇ ਉਹ ਵੀ ਨਾਲ ਲੈ ਕੇ ਸੰਗਤ ਦੇ ਦਰਸ਼ਨ ਕਰ ਰਹੀ ਹੈ। ਸੋ ਧੰਨ ਭਾਗ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਨਾਭਾ ਦੇ ਵਿੱਚ ਇੱਥੇ ਨਿਸ਼ਾਨੀਆਂ ਗੁਰੂ ਸਾਹਿਬ ਦੀਆਂ ਪਹੁੰਚੀਆਂ ਨੇ ਔਰ ਸੰਗਤ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਹੈ ਜੀ। ਪਰਮਾਤਮਾ ਕਿਰਪਾ ਕਰੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਨ ਕਿ ਇਹ ਜਿਹੜਾ ਨਗਰ ਕੀਰਤਨ ਆ, ਇਹ ਸਾਨੂੰ ਜਾਗਰੂਕ ਕਰਦਾ ਹੈ ਜੀ, ਇਹ ਸਾਨੂੰ ਜੋੜਦਾ ਗੁਰੂ ਦੇ ਨਾਲ, ਆਪਣੇ ਆਪਣੇ ਆਪ ਤੇ ਮੰਥਨ ਕਰਨ ਵਾਸਤੇ ਸਾਨੂੰ ਮਜਬੂਰ ਕਰਦਾ ਕਿ ਅਸੀਂ ਆਪਣੇ ਆਪ ਦੀ ਗੱਲ ਕਰੀਏ। ਅਸੀਂ ਅੱਜ ਕੱਲ੍ਹ ਆਪਣੇ ਆਪ ਲਈ, ਆਪਣੇ ਪਰਿਵਾਰ ਲਈ ਹੀ ਲੜਦੇ ਰਹਿੰਦੇ ਹਾਂ, ਪਰ ਗੁਰੂ ਸਾਹਿਬ ਨੇ ਦੇਖੋ ਕਿੱਡੀ ਵੱਡੀ ਕੁਰਬਾਨੀ ਕੀਤੀ ਹੈ। ਪੂਰੀ ਇਨਸਾਨੀ ਧਰਮ ਦੇ ਵਿੱਚ ਕਿਤੇ ਵੀ ਕੋਈ ਐਸੀ ਉਦਾਹਰਨ ਜਿਹੜੀ ਨਹੀਂ ਮਿਲਦੀ।
ਨਗਰ ਕੀਰਤਨ ਜੀ shreeGuruTegBahadur ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ ਜੀ।
ਠੀਕ ਹੈ। ਇਹ ਕਿੱਥੇ ਤੋਂ ਕਿੱਥੇ ਤੱਕ ਜਾਣਾ ਹੈ?
ਇਹ ਇਸ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਸਮਾਪਤੀ ਹੋਣੀ ਹੈ ਜੀ।
ਅੱਛਾ ਜੀ।
ਤੇਈ ਤਰੀਕ ਨੂੰ ਉੱਥੇ ਸਮਾਪਤੀ ਕਰਨੀ।
ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਤਿੰਨ ਸੌ ਪੰਜਾਹਵਾਂ ਉਹਨਾਂ ਦਾ ਸ਼ਹੀਦੀ ਦਿਵਸ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਜੋ ਨਗਰ ਕੀਰਤਨ ਪਿੱਛੋਂ ਆ ਰਿਹਾ ਅੱਜ ਨਾਭਾ ਵਿਖੇ, ਉਹਨਾਂ ਦਾ ਪਹੁੰਚਣ ਦੇ ਸਾਰੀ ਸੰਗਤ ਵੱਲੋਂ ਬਹੁਤ ਬਹੁਤ ਸਵਾਗਤ ਕੀਤਾ ਜਾ ਰਿਹਾ ਹੈ। ਅਸੀਂ ਇਹੀ ਕਾਮਨਾ ਕਰਦੇ ਹਾਂ, ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ ਤੇ ਖੁਸ਼ ਰੱਖੇ ਤੇ ਇਸੇ ਤਰ੍ਹਾਂ ਖਾਲਸੇ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਇਹ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਗੁਰਪੁਰਬ ਨੂੰ ਸੰਬੰਧ ਦੇ ਵਿੱਚ ਇਹ ਕੱਢਿਆ ਜਾ ਰਿਹਾ, ਜੋ ਹਿੰਦੁਸਤਾਨ ਦੇ ਬਿਲਕੁਲ ਪੂਰਬ ਦੇ ਦੇਸ਼ ਤੋਂ, ਭਾਵ ਕਿ ਅਸਾਮ ਧੁਬੜੀ ਸਾਹਿਬ ਤੋਂ, ਉੱਥੋਂ ਇਹ ਪਾਵਨ ਪਵਿੱਤਰ ਨਗਰ ਕੀਰਤਨ ਚੱਲਿਆ ਹੋਇਆ, ਜੋ ਨਗਰਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਪੜਾਅ ਦਰ ਪੜਾਅ ਹੁੰਦਾ ਹੋਇਆ ਤੇ ਨਾਭੇ ਦੀ ਧਰਤੀ ਵਿਖੇ ਕੱਲ੍ਹ ਰਾਤ ਨੂੰ ਆਇਆ ਸੀ। ਅੱਧੀ ਰਾਤ ਤੋਂ ਹੀ ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਸੀ ਕਿ ਸੰਗਤ ਨੰਗੇ ਪੈਰਾਂ ਅੱਧੀ ਰਾਤ ਤੱਕ ਵੀ ਜਾਗ ਕਰਕੇ ਨਗਰ ਕੀਰਤਨ ਦਾ ਸੰਗਤ ਨੇ ਸਵਾਗਤ ਕੀਤਾ ਤੇ ਅੱਜ ਸਵੇਰ ਤੋਂ ਹੀ ਅੰਮ੍ਰਿਤ ਵੇਲੇ ਤੋਂ ਸੰਗਤਾਂ ਪੱਬਾਂ ਭਾਰ ਹੋ ਕਰਕੇ ਸੇਵਾ ਕਰ ਰਹੀ ਹੈ ਤੇ ਸੰਗਤਾਂ ਦਾ ਜਿਹੜਾ ਉਤਸ਼ਾਹ ਹੈ ਉਹ ਦੇਖਦਿਆਂ ਹੀ ਬਣਦਾ। ਆਪ ਜੀ ਵੇਖ ਰਹੇ ਹੋ ਕਿ ਨਿਸ਼ਾਨਾ ਧੌਂਸਿਆਂ, ਨਗਾਰਿਆਂ, ਜੈਕਾਰਿਆਂ ਦੀ ਗੂੰਜ ਦੇ ਵਿੱਚ ਗੁਰੂ ਮਹਾਰਾਜ ਜੀ ਦੇ ਘੋੜਿਆਂ ਦੇ, ਨਿਸ਼ਾਨਚੀ ਸਿੰਘਾਂ ਦੇ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਾਰੀਆਂ ਜਥੇਬੰਦੀਆਂ, ਸਮੂਹ ਸੇਵਾ ਸੁਸਾਇਟੀਆਂ ਵੱਲੋਂ ਕੱਢਿਆ ਜਾ ਰਿਹਾ, ਜੋ ਨਾਭੇ ਤੋਂ ਹੋ ਕੇ ਅੱਜ ਪਟਿਆਲੇ ਦੀ ਧਰਤੀ ਵਿਖੇ ਪੜਾਅ ਹੋਵੇਗਾ। ਉਸ ਤੋਂ ਬਾਅਦ ਅੰਬ ਸਾਹਿਬ ਮੋਹਾਲੀ ਤੇ ਉਸ ਤੋਂ ਬਾਅਦ ਕਰਮਵਾਰ ਫਿਰ ਫਤਿਹਗੜ੍ਹ ਸਾਹਿਬ, ਭੱਠਾ ਸਾਹਿਬ ਰੋਪੜ ਤੇ ਅਨੰਦਪੁਰ ਸਾਹਿਬ ਇਸ ਨਗਰ ਕੀਰਤਨ ਦੀ ਸਮਾਪਤੀ ਹੋਵੇਗੀ। ਇਹ ਇੱਕ ਹੋਕਾ ਹੈ, ਇੱਕ ਮੈਸੇਜ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਜਿਸ ਪ੍ਰਕਾਰ ਦੇ ਨਾਲ ਹਿੰਦ ਦੀ ਚਾਦਰ ਬਣ ਕੇ ਹਿੰਦੁਸਤਾਨ ਦੀ ਪੱਤ ਆਬਰੂ ਢਕੀ ਸੀ ਤੇ ਉਸੇ ਪ੍ਰਕਾਰ ਅਸੀਂ ਵੀ ਸੁਨੇਹਾ ਦਈਏ, ਜਿਵੇਂ ਗੁਰੂ ਮਹਾਰਾਜ ਜੀ ਨੇ ਦੂਸਰੇ ਧਰਮ ਦੀ ਰੱਖਿਆ ਕੀਤੀ ਤੇ ਅਸੀਂ ਵੀ ਸਾਂਝੀਵਾਲਤਾ ਦਾ ਉਪਦੇਸ਼ ਦਈਏ ਕਿ ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੈ ਬਾਹਰਾ ਜੀਓ। ਤੇ ਗੁਰਬਾਣੀ ਦਾ ਫਰਮਾਨ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਭਾਗਾਂ ਵਾਲਾ ਦਿਨ ਹੈ ਜਿਹੜਾ ਗੁਰੂ ਸਾਹਿਬ ਦੇ ਜਿਹੜਾ ਸਾਡੇ ਦੇਖੋ ਤਾਂ ਅਸਾਮ ਤੋਂ ਚੱਲ ਕੇ ਜਿਹੜੀ ਪਾਲਕੀ ਸਾਹਿਬ ਹੈ ਉਹ ਨਾਭੇ ਪਹੁੰਚੀ ਹੈ ਤੇ ਜਿਹੜਾ ਰਾ- ਰਾਤ ਨੂੰ ਘੋ- ਘੋੜਿਆਂ ਵਾਲੇ ਗੁਰਦੁਆਰੇ ਪਹੁੰਚੇ ਸੀ। ਸਵੇਰੇ ਸਲਾਮੀ ਦਵਾ ਕੇ ਜਿਹੜਾ ਹੈਗਾ ਇਹਨਾਂ ਨੂੰ ਰਵਾਨਾ ਇੱਥੋਂ ਅ, ਮਹਾਰਾਜ ਪ੍ਰਕਾਸ਼ ਰਵਾਨਾ ਕੀਤਾ ਤੇ ਸਾਡਾ ਲਾਅ ਐਂਡ ਆਰਡਰ ਅਸੀਂ ਨਾਲ ਮੇਨਟੇਨ ਕਰ ਰਹੇ ਹਾਂ, ਪਬਲਿਕ ਨਾਲ ਸਹਿਯੋਗ ਦੇ ਰਹੇ ਹਾਂ। ਤੋ ਬਹੁਤ ਕਿਰਪਾ ਹੋਈ ਹੈ ਤੇ ਲੋਕ ਬਹੁਤ ਸਹਿਯੋਗ ਦੇ ਰਹੇ ਨੇ ਤੇ ਅ, ਗੁਰੂ ਦੀ ਕਿਰਪਾ ਹੈ।
ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਔਰ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਲ ਜੋ ਤਿੰਨ ਗੁਰੂ ਕੇ ਸਿੱਖ ਸ਼ਹੀਦੀ ਦਾ ਜਾਮ ਪੀਤਾ ਸੀ, ਜੋ ਔਰੰਗਜ਼ੇਬ ਵੱਲੋਂ ਸਾਰੇ ਹਿੰਦੁਸਤਾਨ ਦੇ ਉੱਤੇ ਜ਼ਾਲਮ ਜ਼ੁਲਮ ਕਰ ਰਿਹਾ ਸੀਗਾ ਤੇ ਉਹਨੂੰ ਠੱਲ ਪਾਉਣ ਦੇ ਵਾਸਤੇ, ਹਿੰਦੂਆਂ ਦੀ ਗਊ ਗਰੀਬ ਦੀ ਰੱਖਿਆ ਕਰਨ ਦੇ ਵਾਸਤੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਨੇ ਸ਼ਹਾਦਤ ਦਾ ਜਾਮ ਕੀਤਾ ਤੇ ਉਸ ਸਾਢੇ ਤਿੰਨ ਸੌ ਸ਼ਤਾਬਦੀ ਸ਼ਹੀਦੀ ਸ਼ਤਾਬਦੀ ਨੂੰ ਸੰਬੰਧ ਦੇ ਅੰਦਰ ਅਸਾਮ ਤੋਂ ਜੋ ਨਗਰ ਕੀਰਤਨ ਚੱਲ ਕਰਕੇ ਨਾਭੇ ਆਇਆ ਆ, ਨਾਭੇ ਦੀਆਂ ਸਮੂਹ ਸੰਗਤਾਂ ਵੈਰਾਗਮਈ ਔਰ ਸਤਿਗੁਰ ਸੱਚੇ ਪਾਤਸ਼ਾਹ ਦੇ ਅਗਵਾਈ ਹੇਠ ਜਸ ਕਰਦੀਆਂ ਹੋਈਆਂ ਨਗਰ ਨਗਰ ਕੀਰਤਨ ਕਰਦੀਆਂ ਹੋਈਆਂ ਜਾ ਰਹੀਆਂ ਹਨ ਜੀ। ਜੋ ਐਸਾ ਹਰ ਇੱਕ ਦੇ ਅੰਦਰ ਬੜਾ ਭਾਰੀ ਜੋ ਮਹਾਰਾਜ ਦਾ ਐਸਾ ਉਤਸ਼ਾਹ ਆ ਕਿ ਸਤਿਗੁਰ ਸਾਹਿਬ ਦੇ ਦਰਸ਼ਨ ਕਰ ਰਹੇ ਆ। ਪਿੱਛੇ ਪਾਲਕੀ ਸਾਹਿਬ ਦੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰ ਰਹੇ, ਉੱਥੇ ਹੀ ਕਲਗੀਧਰ ਮਹਾਰਾਜ ਦੇ ਸ਼ਸਤਰ, ਹਰਗੋਬਿੰਦ ਸਾਹਿਬ ਮਹਾਰਾਜ ਦੇ ਸ਼ਸਤਰ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ਸਤਰਾਂ ਦੇ ਦਰਸ਼ਨ ਕਰ ਰਹੇ। ਤੇ ਸਾਰਿਆਂ ਦੇ ਅੰਦਰ ਉਤਸ਼ਾਹ, ਪ੍ਰੇਮ ਆ, ਵੈਰਾਗਮਈ ਸ਼ਬਦ ਪੜ੍ਹ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਵਧੀਆ ਜੀ, ਸਾਰੇ ਨਾਭੇ ਲਈ ਇਹ ਸੁਭਾਗਾਂ ਭਰਿਆ ਸਮਾਂ ਜੋ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਲੈ ਕੇ ਸ਼ਹੀਦੀ ਨਗਰ ਕੀਰਤਨ ਜੋ ਨਾਭਾ ਵਿੱਚ ਪਹੁੰਚਿਆ। ਅਸੀਂ ਇਹਦਾ ਬਹੁਤ ਸਵਾ ਨਿੱਘਾ ਸਵਾਗਤ ਕਰਦੇ ਹਾਂ। ਹੁਣ ਇਹ ਪਟਿਆਲੇ ਜਾਣਾ, ਸੰਗਤਾਂ ਨੂੰ ਅਪੀਲ ਆ ਵੀਰੇ, ਜਿਹੜੀਆਂ ਸੰਗਤਾਂ ਨਾਭਾ ਤੋਂ ਪਟਿਆਲਾ ਰੋਡ ਤੇ ਆ ਸਕਦੀਆਂ ਨੇ ਤਾਂ ਉਹ ਆ ਕੇ ਇਸ ਨਗਰ ਕੀਰਤਨ ਦੇ ਦਰਸ਼ਨ ਜ਼ਰੂਰ ਕਰਨ। ਗੁਰੂ ਪਾਤਸ਼ਾਹ ਦਾ ਸਰੂਪ ਪਹੁੰਚ ਰਹੇ ਨੇ, ਨਗਰ ਕੀਰਤਨ ਪਹੁੰਚ ਰਿਹਾ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ।
ਨਗਰ ਕੀਰਤਨ ਆ ਰਿਹਾ, ਸਾਨੂੰ ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ, ਬਹੁਤ ਆਨੰਦ, ਸੰਗਤ ਆ ਜਿਹੜੀ ਬਹੁਤ ਆਨੰਦ ਲੈ ਰਹੀ ਹੈ।
ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਤੁਹਾਡਾ ਸਕੂਲ ਵੀ ਵਿੱਚ ਸ਼ਾਮਲ ਹੈ।
ਬਿਲਕੁਲ, ਅਸੀਂ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਚਾਹੁੰਦੇ ਹਾਂ। ਹਰ ਫੰਕਸ਼ਨ ਦੇ ਵਿੱਚ ਅਸੀਂ ਤਕਰੀਬਨ ਸਿੱਖੀ ਨਾਲ ਰਿਲੇਟਡ ਕੋਈ ਨਾ ਕੋਈ ਜਿਹੜੇ ਬੱਚਿਆਂ ਨੂੰ ਗਾਈਡ ਕਰਦੇ ਹਾਂ, ਠੀਕ ਹੈ ਨਾ। ਅੱਜ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ, ਤਾਂ ਕਿ ਬੱਚਿਆਂ ਦੇ ਗਿਆਨ ਵਿੱਚ ਜਿਹੜਾ ਉਹ ਵਾਧਾ ਹੋ ਸਕੇ, ਬੱਚਿਆਂ ਨੂੰ ਸਿੱਖੀ ਨਾਲ ਪਿਆਰ ਹੋਵੇ, ਬੱਚੇ ਸਿੱਖੀ ਨਾਲ ਜੁੜਨ।
ਤੁਸੀਂ ਦੇਖ ਰਹੇ ਹੋ Star News Punjabi.